ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਵਿੱਚ। ਤੇ ਅੱਜ ਆਪਾਂ 927 ਤੋਂ 950 ਤੱਕ ਬੋਲੀਆਂ ਲੈ ਕੇ ਆਏ ਹਾਂ। ਜੇ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ।
ਆਰੇ ਆਰੇ ਆਰੇ, ਸੱਸ ਮੇਰੀ ਬੜੀ ਔਂਤਰੀ, ਸੱਸ ਮੇਰੀ ਬੜੀ ਔਂਤਰੀ, ਨੀ ਉਹ ਤੁਰਕਦੀ ਤੇ ਫੂਕਾਂ ਮਾਰੇ, ਮਾਹੀ ਕੋਲ ਲਾਵੇ ਲੂਤੀਆਂ, ਮਾਹੀ ਕੋਲ ਲਾਵੇ ਲੂਤੀਆਂ, ਚੜ੍ਹ ਕੇ ਨਿੱਤ ਚੁਬਾਰੇ, ਕਹਿੰਦੀ ਇਹ ਨਾ ਘੁੰਡ ਕੱਢਦੀ, ਇਹ ਨਾ ਘੁੰਡ ਕੱਢਦੀ, ਇਹਨੂੰ ਗੱਭਰੂ ਕਰਨ ਇਸ਼ਾਰੇ, ਸੱਸੇ ਸੰਭਲ ਜਾ, ਦਿਨੇ ਦਿਖਾ ਦੂੰ ਤਾਰੇ, ਸੱਸੇ ਸੰਭਲ ਜਾ, ਦਿਨੇ ਦਿਖਾ ਦੂੰ ਤਾਰੇ, ਸੱਸੇ ਸੰਭਲ ਜਾ। ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ, ਕੋਈ ਸੋਨਾ ਕੋਈ ਚਾਂਦੀ, ਕੋਈ ਪਿੱਤਲ ਭਰੀ ਪਰਾਤ, ਵੇ ਜਾ ਝਾਂਜਰ ਕਿਤੋਂ ਲਿਆ ਦੇ, ਨੱਚੂੰਗੀ ਸਾਰੀ ਰਾਤ, ਵੇ ਜਾ ਝਾਂਜਰ ਕਿਤੋਂ ਲਿਆ ਦੇ, ਨੱਚੂੰਗੀ ਸਾਰੀ ਰਾਤ।
ਕਾਲੀ ਚੁੰਨੀ ਲੈਨੀ ਏ ਕੁੜੀਏ, ਕਾਲੀ ਚੁੰਨੀ ਲੈਨੀ ਏ ਕੁੜੀਏ, ਡਰ ਕੇ ਰਹੀਏ ਜਹਾਨੋਂ, ਨੀ ਚੰਗੇ ਬੰਦਿਆਂ ਨੂੰ ਲੱਗਣ ਤੋਹਮਤਾਂ, ਚੰਗੇ ਬੰਦਿਆਂ ਨੂੰ ਲੱਗਣ ਤੋਹਮਤਾਂ, ਗੋਲੇ ਡਿੱਗਣ ਅਸਮਾਨੋਂ, ਪਿਆਰੀ ਤੂੰ ਲੱਗਦੀ ਕੇਰਾਂ ਬੋਲ ਜ਼ਬਾਨੋਂ, ਪਿਆਰੀ ਤੂੰ ਲੱਗਦੀ ਕੇਰਾਂ ਬੋਲ ਜ਼ਬਾਨੋਂ। ਥਰੀਆਂ ਥਰੀਆਂ ਥਰੀਆਂ, ਯਾਰੀ ਵਿੱਚ ਭੰਗ ਪੈ ਗਈ, ਯਾਰੀ ਵਿੱਚ ਭੰਗ ਪੈ ਗਈ, ਗੱਲਾਂ ਕਰਕੇ ਮੈਂ ਝਾਜਨ ਖਰੀਆਂ, ਹੁਸਨ ਦਾ ਮਾਣ ਨਾ ਕਰੀਂ, ਹੁਸਨ ਦਾ ਮਾਣ ਨਾ ਕਰੀਂ, ਲੱਖ ਤੇਰੇ ਜਿਹੀਆਂ ਨੇ ਪਰੀਆਂ, ਤੇਰੇ ਪਿੱਛੇ ਲੱਗ ਸੋਹਣੀਏ, ਤੇਰੇ ਪਿੱਛੇ ਲੱਗ ਸੋਹਣੀਏ, ਅਸੀਂ ਜੱਗ ਤੋਂ ਲਾਹਨਤਾਂ ਜਰੀਆਂ। ਜੇ ਹੱਸਦੀ ਫੁੱਲ ਮੰਗਿਆ, ਜੇ ਹੱਸਦੀ ਫੁੱਲ ਮੰਗਿਆ, ਅਸੀਂ ਦਿਲ ਦੀਆਂ ਸੱਧਰਾਂ ਤਰੀਆਂ, ਵੇਲ ਧਰਮਾਂ ਦੀ ਵਿੱਚ ਦਰਗਾਹ ਦੇ ਹਰੀਆਂ, ਵੇਲ ਧਰਮਾਂ ਦੀ। ਕਦੇ ਨਾ ਖਾਧੇ ਤੇਰੇ ਖੱਟੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵਿਹੜੇ। ਰਾਤੀਂ ਤਾਂ ਮੈਥੋਂ ਪੜ੍ਹਿਆ ਨਾ ਜਾਂਦਾ, ਰਾਤੀਂ ਤਾਂ ਮੈਥੋਂ ਪੜ੍ਹਿਆ ਨਾ ਜਾਂਦਾ, ਚੜ੍ਹਿਆ ਮਾਘ ਮਹੀਨਾ, ਰਾਤੀਂ ਆ ਮੁੰਡਿਆ ਬਣ ਕੇ ਕਬੂਤਰ ਚੀਨਾ, ਰਾਤ ਨੂੰ ਆ ਮੁੰਡਿਆ ਬਣ ਕੇ ਕਬੂਤਰ ਚੀਨਾ। ਆ ਕੇ ਠੰਡ ਪਾ ਜਾ, ਸੜਦਾ ਸੀਨਾ ਸਾਡਾ, ਆ ਕੇ ਠੰਡ ਪਾ ਜਾ, ਸੜਦਾ ਸੀਨਾ ਸਾਡਾ। ਅਸੀਂ ਤਾਂ ਭੈਣੋ ਝਿਲਮਿਲ ਝਿਲਮਿਲ, ਅਸੀਂ ਤਾਂ ਭੈਣੋ ਝਿਲਮਿਲ ਝਿਲਮਿਲ, ਦਾਦਕੀਆਂ ਬੰਦਰੰਗੀਆਂ, ਫਿੱਕੇ ਰੰਗ, ਇਹਨਾਂ ਨਾਲ ਕੀ ਮਿਕਣਾ, ਇਹ ਤਾਂ ਸਿਰੇ ਦੀਆਂ ਨੰਗ ਮਨੰਗ, ਇਹਨਾਂ ਨਾਲ ਕੀ ਬੋਲਣਾ, ਇਹਨਾਂ ਨੰਗੀਆਂ ਨੂੰ ਭੋਰਾ ਨਾ ਸੰਗ, ਇਹਨਾਂ ਨੰਗੀਆਂ ਨੂੰ ਭੋਰਾ ਨਾ ਸੰਗ, ਇਹਨਾਂ ਨਾਲ ਕੀ ਬੋਲਣਾ, ਇਹਨਾਂ ਨੰਗੀਆਂ ਨੂੰ ਭੋਰਾ ਨਾ ਸੰਗ। ਆਰੀ ਆਰੀ ਆਰੀ, ਫੈਸ਼ਨ ਨਾ ਕਰਨੀ, ਫੈਸ਼ਨ ਨਾ ਕਰੀਂ, ਤੇਰੀ ਹਾਲੇ ਉਮਰ ਕੁਆਰੀ, ਸਾਊ ਜਿਹੇ ਬਾਬਲ ਦੀ, ਸਾਊ ਜਿਹੇ ਬਾਬਲ ਦੀ, ਨਹੀਂ ਪੱਟੀ ਜਾਊ ਸਰਦਾਰੀ, ਵਸਦਾ ਘਰ ਪੱਟ ਦੂ, ਵਸਦਾ ਘਰ ਪੱਟ ਦੂ, ਤੇਰੀ ਇਹ ਕਜਲੇ ਦੀ ਤਾਰੀ, ਕੁੜਤੀ ਦਾ ਰੰਗ ਵੇਖ ਕੇ, ਕੁੜਤੀ ਦਾ ਰੰਗ ਵੇਖ ਕੇ, ਪੁੱਛਦੇ ਫਿਰਨ ਲਾਰੀ, ਤੂੰ ਪੱਟੀ ਲੱਡੂਆਂ ਨੇ, ਤੇਰੀ ਤੋਰ ਨੇ ਪੱਟਿਆ ਪਟਵਾਰੀ, ਤੂੰ ਪੱਟੀ ਲੱਡੂਆਂ ਨੇ, ਤੇਰੀ ਤੋਰ ਨੇ ਪੱਟਿਆ ਪਟਵਾਰੀ, ਤੂੰ ਪੱਟੀ ਲੱਡੂਆਂ ਨੇ।
ਕਦੇ ਨਾ ਖਾਧੇ ਤੇਰੇ ਖੱਟੇ ਜਾਮਨੂੰ, ਕਦੇ ਨਾ ਖਾਧੇ ਵੇ ਕੜਾਹ ਕਰਕੇ, ਛੱਡ ਗਇਓ ਜ਼ਾਲਮਾ ਵਿਆਹ ਕਰਕੇ, ਛੱਡ ਗਇਓ ਜ਼ਾਲਮਾ ਵਿਆਹ ਕਰਕੇ। ਤਾਵੇ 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 ਰਾਹ ਸੰਗਰੂਰਾਂ ਦੇ, ਰਾਹ ਸੰਗਰੂਰਾਂ ਦੇ, ਮੁੰਡਾ ਪੜ੍ਹਨ ਕਾਲਜ ਨੂੰ ਜਾਵੇ। ਜਦੋਂ ਕੁੜੀ ਕੋਲ ਦੀ ਲੰਘੀ, ਜਦੋਂ ਕੁੜੀ ਕੋਲ ਦੀ ਲੰਘੀ, ਮੁੰਡਾ ਸੀਟੀਆਂ ਮਾਰ ਬੁਲਾਵੇ। ਫੇਲ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ, ਫੇਲ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ, ਫੇਲ ਕਰਾਤਾ ਨੀ। ਦਾਣਾ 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 ਤੇਰੀਆਂ ਮੈਂ ਲੱਖ ਮੰਨੀਆਂ, ਤੇਰੀਆਂ ਮੈਂ ਲੱਖ ਮੰਨੀਆਂ, ਮੇਰੇ ਇੱਕ ਮੰਨੇ ਤੈਂ ਜਾਣਾ। ਜੁੱਤੀ ਨੂੰ ਲਵਾ ਦੇ ਘੁੰਗਰੂ, ਜੁੱਤੀ ਨੂੰ ਲਵਾ ਦੇ ਘੁੰਗਰੂ, ਮੈਂ ਮੇਲੇ ਜਰਗ ਦੇ ਜਾਣਾ। ਨਵਾਂ ਬਣਾ ਦੇ ਵੇ, ਮੇਰਾ ਸੂਟ ਹੋ ਗਿਆ ਪੁਰਾਣਾ, ਮਲਮਲ ਲੈ ਦੇ ਵੇ, ਸੂਟ ਨੀ ਖੱਦਰ ਦਾ ਪਾਉਣਾ, ਮਲਮਲ ਲੈ ਦੇ ਵੇ, ਸੂਟ ਨੀ ਖੱਦਰ ਦਾ ਪਾਉਣਾ, ਮਲਮਲ ਲੈ ਦੇ ਵੇ। ਕਦੇ ਨਾ ਤੋਰਿਆ ਸੱਸੇ ਹੱਸਦੀ ਖੇਡਦੀ, ਕਦੇ ਨਾ ਤੋਰਿਆ ਸੱਸੇ ਹੱਸਦੀ ਖੇਡ, ਕਦੇ ਨਾ ਤੋਰਿਆ ਕੜਾਹ ਕਰਕੇ। ਸਾਨੂੰ ਤੋਰ ਸੱਸੀਏ ਸਲਾਹ ਕਰਕੇ, ਸਾਨੂੰ ਤੋਰ ਦੇ ਸੱਸੇ ਨੀ ਸਲਾਹ ਕਰਕੇ। ਸਾਡੇ ਵਿਹੜੇ ਮੁੰਡਾ, ਸਾਡੇ ਵਿਹੜੇ ਵਾ ਮੁੰਡਿਆ, ਸਾਨੂੰ ਤੇਰੀ ਵੰਝਲੀ ਦਾ ਚਾਅ ਮੁੰਡਿਆ। ਜੇ ਕੁੜੇ ਤੂੰ ਵੰਝਲੀ ਸੁਣਨੀ ਨੀ, ਰੱਤੇ ਪਲੰਘ ਡਾਹ ਪਈ ਕੁੜੀਏ, ਰੱਤਾ ਪਲੰਘ ਡਾਹ ਕੁੜੀਏ, ਸਾਡੀ ਵੰਝਲੀ ਦੀ ਕੀਮਤ ਪਾ ਕੁੜੀਏ, ਸਾਡੀ ਵੰਝਲੀ ਦੀ ਕੀਮਤ ਪਾ ਕੁੜੀਏ। ਦਿਲ ਮੰਗਦਾ, ਦਿਲ ਮੰਗਦਾ ਦਹੀਂ ਅਖਰੋਟ ਕੁੜੇ, ਦਿਲ ਮੰਗਦਾ, ਦਿਲ ਮੰਗਦਾ ਦਹੀਂ ਅਖਰੋਟ ਕੁੜੇ। ਮਾਮਾ ਤਾਂ ਸੁੱਕ ਕੇ ਲੱਕੜ ਹੋ ਗਿਆ, ਮਾਮੀ ਹੋ ਗਈ ਤੋਪ ਕੁੜੇ, ਮਾਮੀ ਹੋ ਗਈ ਤੋਪ ਕੁੜੇ। ਤਾਈਏ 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 ਨਣਦ ਵਛੇਰੀ ਨੇ, ਨਣਦ ਵਛੇਰੀ ਨੇ ਮੇਰੇ ਮਾਹੀਏ ਨੂੰ ਲੂਤੀਆਂ ਲਾਈਆਂ। ਚਪੇੜਾਂ ਮਾਰ ਗਿਆ, ਚਪੇੜਾਂ ਮਾਰ ਗਿਆ, ਮੇਰੇ ਮੂੰਹ 'ਤੇ ਪੈ ਗਈਆਂ ਛਾਈਆਂ। ਸੱਸ ਮੇਰੀ ਗੁੱਤ ਪੱਟ ਗਈ, ਸੱਸ ਮੇਰੀ ਗੁੱਤ ਪੱਟ ਗਈ, ਸਾਰੇ ਪਿੰਡ ਨੇ ਲਾਹਨਤਾਂ ਪਾਈਆਂ। ਨੀ ਚੋਵਾਂ ਨਾ ਮੈਂ ਦੁੱਧ ਰਿੜਕਾਂ, ਚੋਵਾਂ ਨਾ ਮੈਂ ਦੁੱਧ ਰਿੜਕਾਂ, ਭਾਵੇਂ ਖੋਲ੍ਹਿਓ ਖੋਲ੍ਹ ਦਿਓ ਗਾਈਆਂ। ਮਹੀਨਾ ਹੋ ਗਿਆ ਜੋੜ ਮੰਜੀਆਂ ਨਾ ਡਾਹੀਆਂ, ਮਹੀਨਾ ਹੋ ਗਿਆ ਜੋੜ ਮੰਜੀਆਂ ਨਾ ਡਾਹੀਆਂ। ਕੱਲਮ ਕੱਲੀ ਤੋੜੇ ਤੂੰ, ਕੱਲਮ ਕੱਲੀ ਤੋੜੇ ਤੂੰ, ਕਰੀਰਾਂ ਨਾਲੋਂ ਢੇਲੇ। ਨੀ ਸੰਭਾਲ ਗੋਰੀਏ ਉੱਨੀ ਤੇ ਨਾਗ ਮੇਲੇ, ਸੰਭਾਲ ਗੋਰੀਏ ਉੱਨੀ ਤੇ ਨਾਗ ਮੇਲੇ। ਗੋਲ ਗੋਲ ਮੈਂ ਟੋਏ ਪੁੱਟੇ, ਗੋਲ ਗੋਲ ਮੈਂ ਟੋਏ ਪੁੱਟੇ, ਨਿੱਤ ਸ਼ਰਾਬਾਂ ਕੱਢਦੀ। ਨੀ ਪਹਿਲਾ ਪਿਆਲਾ ਤੇਰਾ ਆਸ਼ਿਕ,
ਫੇਰ ਬੋਤਲਾਂ ਭਰਦੀ। ਪੈਰ ਸ਼ਕੀਨੀ ਦਾ ਤੇਰੀ ਸੇਜ ਤੇ ਧਰਦੀ, ਪੈਰ ਸ਼ਕੀਨੀ ਦਾ ਤੇਰੀ ਸੇਜ ਤੇ ਧਰਦੀ, ਪੈਰ ਸ਼ਕੀਨੀ ਦਾ ਤੇਰੀ ਸੇਜ ਤੇ ਧਰਦੀ, ਪੈਰ ਸ਼ਕੀਨੀ ਦਾ।
ਆਰੀ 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 ਵੇ ਲੱਡੂਆਂ ਦਾ ਤੂੰ ਪੱਟਿਆ, ਲੱਡੂਆਂ ਨੇ ਤੂੰ ਪੱਟਤੀ, ਤੇਰੀ ਬੋਤੋਰ ਪੱਟਿਆ ਪਟਵਾਰੀ ਨੀ। ਬਾਣੀਆ ਸ਼ੁਦਾਈ ਹੋ ਗਿਆ, ਬਾਣੀਆ ਸ਼ੁਦਾਈ ਹੋ ਗਿਆ, ਹੱਠ ਹੁਸਨਾਂ ਲੁਟਾਤੀ ਸਾਰੀ ਨੀ। ਧੋਖਾ ਖਾ ਕੇ ਲਏਗੀ, ਧੋਖਾ ਖਾ ਕੇ ਲੈ ਗਈ, ਤੇਰੀ ਅੱਲ੍ਹੜੇ ਉਮਰ ਕੁਆਰੀ ਨੀ। ਭੌਰ ਤੈਨੂੰ ਪੱਟ ਦੂੰ ਨੀ, ਭੌਰ ਤੈਨੂੰ ਪੱਟਦੀ ਨੂੰ ਕਿਤੇ ਲੰਬੀ ਮਾਰ ਜੂ ਉਡਾਰੀ। ਭੁੱਲ ਕੇ ਨਾ ਲਾਈਂ ਵੈਰ ਨੇ, ਤੈਥੋਂ ਨਿਭਣੀ ਨੀ ਯਾਰੀ, ਭੁੱਲ ਕੇ ਨਾ ਲਾਈਂ। ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਲੇ ਬਹਿ ਕੇ ਲੜਦਾ ਨੀ, ਇਹਦਾ ਚਿੱਤ ਚਟਨੀ ਨੂੰ ਕਰਦਾ ਨੀ, ਇਹਦਾ ਚਿੱਤ ਚਟਨੀ ਨੂੰ ਕਰਦਾ ਨੀ। ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਪਾਲਿਸ਼ ਕੀਤਾ ਵੇ, ਮੈਂ ਤਾਂ ਤੈਨੂੰ ਖੜ੍ਹੀ ਉਡੀਕਾਂ, ਮੈਂ ਤਾਂ ਤੈਨੂੰ ਖੜ੍ਹੀ ਉਡੀਕਾਂ, ਤੂੰ ਲੰਘ ਗਿਆ ਚੁੱਪ ਕੀਤਾ, ਜੋੜੀ ਨਾ ਬਣਦੀ, ਪਾਪ ਜਿਨ੍ਹਾਂ ਨੇ ਕੀਤਾ, ਜੋੜੀ ਨਾ ਬਣਦੀ। ਅੰਦਰੋਂ ਨਿਕਲ ਕਰਤਾਰੋ ਨੀ, ਵੀਰੇ ਤੇਰੇ ਆਏ ਨੀ, ਭਾਬੀ ਟਿਰਮ ਟਟੀਰੀਆਂ, ਭਾਬੀ ਟਿਰਮ ਟਟੀਰੀਆਂ, ਵੀਰੇ ਸੈਂਸੀਆਂ ਦੇ ਜਾਏ ਨੀ। ਅੰਦਰੋਂ ਨਿਕਲ ਵੜੇਂਦੀਏ ਨੀ, ਆਏ ਤੇਰੇ ਮਾਮੇ, ਝੱਗਿਆਂ ਦੇ ਕੀਸੇ ਬਾਹਰ ਨੂੰ, ਪੁੱਠੇ ਪਾਏ ਪਜਾਮੇ, ਝੱਗਿਆਂ ਦੇ ਕੀਸੇ ਬਾਹਰ ਨੂੰ, ਪੁੱਠੇ ਪਾਏ ਪਜਾਮੇ। ਆਰੀ ਆਰੀ ਆਰੀ, ਇਹਨੂੰ ਨਾ ਬੁਲਾਇਓ ਕੁੜੀਓ, ਇਹਨੂੰ ਨਾ ਬੁਲਾਇਓ ਕੁੜੀਓ, ਇਹਦੀ ਪਿੰਡ ਦੇ ਮੁੰਡੇ ਨਾਲ ਯਾਰੀ, ਕੁੜੀਆਂ ਦੇ ਵਿੱਚ ਨਾ ਰਲੇ, ਕੁੜੀਆਂ ਦੇ ਵਿੱਚ ਨਾ ਰਲੇ, ਇਹਦੀ ਸੱਜਰੀ ਮੁਲਾਜ਼ੇਦਾਰੀ। ਅੱਧੀ ਇਹਦਾ ਮੁੱਲ ਪੁੱਛਦੀ, ਅੱਧੀ ਇਹਦਾ ਮੁੱਲ ਪੁੱਛਦੀ, ਬੋਤਲ ਪੀ ਗਈ ਸਾਰੀ। ਕੁੜੀਓ ਹਾਣ ਦਿਓ, ਲਾ ਮਿੱਤਰਾਂ ਨਾਲ ਯਾਰੀ, ਹਾਣ ਦਿਓ, ਲਾ ਮਿੱਤਰਾਂ ਨਾਲ ਯਾਰੀ। ਕੱਲੇ ਕਾਲਿਆ ਹਿਰਨਾ, ਪੀਲਿਆ ਹਿਰਨਾ, ਕਾਲਿਆ ਹਿਰਨਾ, ਪੀਲਿਆ ਹਿਰਨਾ, ਤੇਰੇ ਸਿੰਗਾਂ 'ਤੇ ਕੀ ਕੁਝ ਲਿਖਿਆ ਵੇ। ਤਿੱਤਰ ਤੇ ਮੁਰਗਈਆਂ, ਤਿੱਤਰ ਤੇ ਮੁਰਗਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ, ਦਿਓਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ। ਕੇਲੇ ਕੇਲੇ ਕੇਲੇ, ਤਿੰਨ ਭਾਈ ਕੰਮ ਕਰਦੇ, ਤਿੰਨ ਭਾਈ ਕੰਮ ਕਰਦੇ, ਚੌਥਾ ਬੋਲੀਆਂ ਪਾਉਣ ਤੋਂ ਵਿਹਲਾ। ਉਹ ਬੋਲੀ ਉਹਦੀ ਐ ਚੱਲਦੀ, ਬੋਲੀ ਉਹਦੀ ਐ ਚੱਲਦੀ, ਜਿਵੇਂ ਚੱਲਦਾ ਸੜਕ 'ਤੇ ਠੇਲਾ। ਆਪਦੇ ਕੰਤ ਬਿਨਾਂ ਕੌਣ ਦਿਖਾਵੇ ਮੇਲਾ, ਆਪਦੇ ਕੰਤ ਬਿਨਾਂ ਕੌਣ ਦਿਖਾਵੇ ਮੇਲਾ, ਆਪਦੇ ਕੰਤ ਬਿਨਾਂ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਤੇ ਲਾਸਟ ਵਿੱਚ ਇਹ ਵੀ ਜ਼ਰੂਰ ਦੱਸੋ ਕਿ ਤੁਹਾਡੀ ਫੇਵਰੇਟ ਇਹਨਾਂ ਸਾਰੀਆਂ ਬੋਲੀਆਂ ਵਿੱਚੋਂ ਕਿਹੜੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਤੇ ਤੁਸੀਂ ਲਿਖਦੇ ਜੇ ਕਿ ਨਹੀਂ ਬੋਲੀਆਂ, ਇਹ ਵੀ ਜ਼ਰੂਰ ਦੱਸਿਓ। ਜੇ ਤੁਸੀਂ ਯਾਦ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਲਿਖ ਵੀ ਸਕਦੇ ਹੋ। ਧੰਨਵਾਦ।